ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ। ਅੱਜ ਤੋਂ 3 ਦਿਨ ਦੇ ਲਈ ਹਰਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ। ਹਰਿਆਣਾ ਵਿੱਚ ਰੋਡ ਸ਼ੋਅ ਅਤੇ ਜਨਸਭਾ ਕਰਨਗੇ ਅਰਵਿੰਦ ਕੇਜਰੀਵਾਲ। ਡੱਬਵਾਲੀ ਅਤੇ ਰਾਣੀਆ ਵਿਧਾਨ ਸਭਾ ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ। ਮਹਿਮ ਅਤੇ ਭਿਵਾਨੀ ਵਿੱਚ ਜਨਸਭਾ ਕਰਨਗੇ ਕੇਜਰੀਵਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦਾ ਡੱਬਵਾਲੀ ਦੇ ਵਿੱਚ ਰੋਡ ਸ਼ੋਅ, ਕੁਲਦੀਪ ਗਦਰਾਣਾ ਦੇ ਪੱਖ ਦੇ ਵਿੱਚ ਕਰਨਗੇ ਪ੍ਰਚਾਰ। ਡੱਬਵਾਲੀ ਤੋਂ ਕੁਲਦੀਪ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ।